ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਇਸ ਸਮੇਂ ਆਪਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸ਼ਹਿਰ ਸਰਹਿੰਦ, ਜੋਤੀ ਸਰੂਪ ਮੋੜ ਤੇ ਖੜ੍ਹੇ ਸੀਗੇ ਔਰ ਬਹੁਤ ਸਾਰੇ ਭੈਣ ਭਰਾਵਾਂ ਦੀਆਂ ਇਸ ਮੋੜ ਦੇ ਨਾਲ ਯਾਦਾਂ ਵੀ ਜੁੜੀਆਂ ਹੋਣਗੀਆਂ, ਕਿਉਂਕਿ ਬਹੁਤ ਸਾਰੇ ਭੈਣ ਭਰਾ ਸਵੇਰੇ ਇਸ ਮੋੜ ਤੋਂ ਹੀ ਬੱਸ ਲੈਂਦੇ ਆ। ਕੋਈ ਚੰਡੀਗੜ੍ਹ ਜਾਂਦਾ, ਕੋਈ ਰੋਪੜ ਜਾਂਦਾ, ਕੋਈ ਪਟਿਆਲੇ ਜਾਂਦਾ ਹੋਊਗਾ। ਸੋ ਬਹੁਤ ਸੋਹਣਾ ਇਹ ਜਿਹੜਾ ਮੋੜ ਆ, ਇਸ ਟਾਈਮ ਇਹ ਚੌਂਕ ਆ ਬਣ ਚੁੱਕਿਆ ਔਰ ਮੈਂ ਤੁਹਾਨੂੰ ਦਿਖਾਉਂਦਾ ਹੁਣ ਇਹ ਚੌਂਕ ਬਿਲਕੁਲ ਤੁਹਾਨੂੰ ਮੋਹਾਲੀ ਜਾਂ ਚੰਡੀਗੜ੍ਹ ਦਾ ਭੁਲੇਖਾ ਪਵਾਉਂਦਾ। ਉਹ ਕਿਵੇਂ ਪਵਾਉਂਦਾ, ਆਜੋ ਮੈਂ ਤੁਹਾਨੂੰ ਦਿਖਾਉਂਦਾ ਥੋੜ੍ਹਾ ਜਿਹਾ। ਦੇਖੋ, ਇਸ ਤਰ੍ਹਾਂ ਦੀਆਂ ਪਾਰਕਾਂ ਜਿਹੜੀਆਂ ਹੁੰਦੀਆਂ ਤੁਹਾਨੂੰ ਜ਼ਿਆਦਾਤਰ ਮੋਹਾਲੀ ਜਾਂ ਚੰਡੀਗੜ੍ਹ ਦੇ ਵਿੱਚ ਹੀ ਦੇਖਣ ਨੂੰ ਮਿਲਦੀਆਂ, ਜੇ ਕੋਈ ਵੀ ਚੌਂਕ ਹੁੰਦਾ ਜਿਸ ਤਰ੍ਹਾਂ ਕਿ ਸੱਤ ਫੇਸ ਦਾ, ਔਰ ਉੱਥੇ ਤੁਹਾਨੂੰ ਨਾਲ ਨਾਲ ਬਹੁਤ ਗ੍ਰੀਨਰੀ ਦੇਖਣ ਨੂੰ ਮਿਲਦੀ ਆ। ਸੋ ਇਸੇ ਤਰੀਕੇ ਦੇ ਨਾਲ ਹੁਣ ਸਾਡੇ ਸ਼ਹਿਰ ਸਰਹਿੰਦ ਦੇ ਵਿੱਚ ਵੀ ਦੇਖੋ, ਇਹ ਚੌਂਕ ਆ ਜਿਹੜਾ, ਤਾਂ ਇੱਥੇ ਤੁਹਾਨੂੰ ਬਹੁਤ ਜ਼ਿਆਦਾ ਗ੍ਰੀਨਰੀ ਦੇਖਣ ਨੂੰ ਮਿਲਦੀ ਆ ਔਰ ਬੈਠਣ ਨੂੰ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਨੇ। ਇਹ ਦੇਖੋ, ਇੱਥੇ ਬਹਿ ਸਕਦੇ ਆ ਤੁਸੀਂ, ਬਹਿ ਕੇ ਆਰਾਮ ਕਰ ਸਕਦੇ ਹੋ। ਔਰ ਮੇਰੇ ਹਿਸਾਬ ਨਾਲ ਜਿਹੜੇ ਸਾਡੇ ਭੈਣ ਭਰਾ ਸ਼ਾਮ ਨੂੰ ਪਾਰਕ ਦੇ ਵਿੱਚ ਘੁੰਮਣਾ ਚਾਹੁੰਦੇ ਆ, ਇੱਕ ਤਰ੍ਹਾਂ ਦੀ ਇਹ ਸਮਝੋ ਪਾਰਕ ਹੀ ਆ, ਛੋਟੀ ਆ ਬੇਸ਼ੱਕ ਲੇਕਿਨ ਵਧੀਆ। ਥੋੜ੍ਹੀ ਜਿਹੀ ਸਫਾਈ ਹੋਣੇ ਵਾਲੀ ਆ, ਚਲੋ ਕੋਈ ਗੱਲ ਨਹੀਂ। ਔਰ ਅੱਗੇ ਮੈਂ ਤੁਹਾਨੂੰ ਦਿਖਾਉਂਦਾ, ਔਰ ਤੁਸੀਂ ਇੱਥੇ ਵੀ ਦੇਖੋ, ਬਹੁਤ ਸੋਹਣੀ ਪਾਰਕ ਆ, ਬਹੁਤ ਵਧੀਆ ਪ੍ਰਬੰਧ ਆ, ਬੈਠ ਸਕਦੇ ਆ ਇੱਥੇ। ਜੇਕਰ ਤੁਹਾਡੀ ਬੱਸ ਲੇਟ ਆਉਣੀ ਆ ਤਾਂ ਤੁਸੀਂ ਇੱਥੇ ਵੀ ਬੈਠ ਸਕਦੇ ਆ, ਅਦਰਵਾਈਜ਼ ਬੈਠਣ ਲਈ ਹੋਰ ਵੀ ਬਹੁਤ ਸਾਰੇ ਪ੍ਰਬੰਧ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਵੀ ਲਗਾਇਆ ਗਿਆ ਇੱਥੇ। ਔਰ ਸਾਹਮਣੇ ਵੀ ਦੇਖ ਸਕਦੇ ਹੋ ਤੁਸੀਂ ਇੱਕ ਪਾਰਕ ਆ ਔਰ ਬਿਲਕੁਲ ਨਜ਼ਦੀਕ ਵੀ ਪਾਰਕ ਆ ਤੇ ਸਾਹਮਣੇ ਵੀ ਬੈਠਣ ਦਾ ਬਹੁਤ ਵਧੀਆ ਪ੍ਰਬੰਧ ਆ। ਜੇ ਮੈਂ ਹੁਣ ਇੱਧਰ ਦੀ ਗੱਲ ਕਰਾਂ ਤਾਂ ਇੱਧਰ ਵੀ ਮਤਲਬ ਜੇਕਰ ਤੁਹਾਡੀ ਬੱਸ, ਉਹੀ ਗੱਲ ਕਹਾਂ ਵੀ ਸਮੇਂ ਅਨੁਸਾਰ ਨਹੀਂ ਆ ਰਹੀ ਹੈਗੀ, ਤਾਂ ਤੁਸੀਂ ਉੱਥੇ ਬੈਠ ਕੇ ਆਰਾਮ ਤੇ ਆਪਣੀ ਬੱਸ ਦਾ ਇੰਤਜ਼ਾਰ ਕਰ ਸਕਦੇ ਹੋ ਔਰ ਬਹੁਤ ਵਧੀਆ ਪ੍ਰਬੰਧ ਆ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਜੇਕਰ ਤੁਹਾਡੀ ਇੱਥੇ ਕੋਈ ਯਾਦ ਜੁੜੀ ਆ ਇਸ ਚੌਂਕ ਦੇ ਨਾਲ, ਇਸ ਮੋੜ ਦੇ ਨਾਲ, ਤਾਂ ਬਿਲਕੁਲ ਦੱਸਿਓ ਜ਼ਰੂਰ। ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।